ਸ਼ਰਾਬ ਕਾਰੋਬਾਰੀ ਦੀਪ ਮਲਹੋਤਰਾ ਦੇ ਠਿਕਾਣਿਆਂ ਦੇ ਉੱਤੇ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ, ਈਡੀ ਨੇ ਜ਼ੀਰਾ ਲਿਕਰ ਫੈਕਟਰੀ ਹੈ ਜਿਹੜੀ, ਉਸ ਦੇ ਵਿੱਚ ਰੇਡ ਕੀਤੀ ਹੈ। ਪੰਜ ਤੋਂ ਲੈ ਕੇ ਛੇ ਗੱਡੀਆਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਉਹ ਬਾਹਰ ਖੜੀਆਂ ਨੇ ਫੈਕਟਰੀ ਦੇ, ਤੇ ਕੁਝ ਵਹੀਕਲ ਨੇ ਜਿਹੜੇ ਉਹ ਈਡੀ ਦੇ ਅਧਿਕਾਰੀਆਂ ਦੇ, ਉਹ ਫੈਕਟਰੀ ਦੇ ਅੰਦਰ ਵੀ ਪਾਰਕ ਕੀਤੇ ਹੋਏ ਨੇ। ਕਿਸੇ ਨੂੰ ਵੀ ਫੈਕਟਰੀ ਦੇ ਅੰਦਰ ਜਾਣ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ ਗਈ ਹੈ। ਜਾਣਕਾਰੀ ਦੇ ਦਈਏ ਕਿ ਮਨੀ ਲਾਂਡਰਿੰਗ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਸ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ ਕਿ ਕਿਸ ਕਾਰਨ ਕਰਕੇ ਰੇਡ ਮਾਰੀ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ ਕਿ ਇਹ ਜਿਹੜੀ ਰੇਡ ਹੈ, ਇਹ ਮਨੀ ਲਾਂਡਰਿੰਗ ਦੇ ਨਾਲ ਜੁੜੇ ਕਿਸੇ ਮਾਮਲੇ ਨੂੰ ਲੈ ਕੇ ਕੀਤੀ ਗਈ ਹੈ। ਈਡੀ ਦੇ ਵੱਲੋਂ ਦਸਤਾਵੇਜ਼ ਖੰਗਾਲੇ ਜਾ ਰਹੇ ਹੈ। ਦਫ਼ਤਰ ਦੇ ਅੰਦਰ ਪਹੁੰਚੀ ਹੈ ਈਡੀ। ਈਡੀ ਦੇ ਅਧਿਕਾਰੀ ਨੇ ਜਿਹੜੇ ਉਹ ਸਵੇਰੇ ਲਗਭਗ ਛੇ ਵਜੇ ਦੇ ਕਰੀਬ ਫੈਕਟਰੀ ਪਹੁੰਚੇ ਸਨ ਤੇ ਇਸ ਤੋਂ ਇਲਾਵਾ ਜਿਹੜੇ ਗੋਡਾਊਨ ਨੇ ਉਹਨਾਂ ਦੇ ਵਿੱਚ ਵੀ ਚੈਕਿੰਗ ਕੀਤੀ ਜਾ ਰਹੀ ਹੈ। ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਦੀਪ ਮਲਹੋਤਰਾ ਜਿਹੜਾ ਵੱਡਾ ਸ਼ਰਾਬ ਕਾਰੋਬਾਰੀ ਹੈ, ਜ਼ੀਰਾ ਫੈਕਟਰੀ ਜਿਹੜੀ ਵਿਵਾਦਾਂ ਦੇ ਵਿੱਚ ਘਿਰੀ ਸੀ ਉਸ ਦਾ ਮਾਲਕ ਵੀ ਹੈ। ਉਸ ਦੀ ਉਸੇ ਫੈਕਟਰੀ ਦੇ ਵਿੱਚ ਜ਼ੀਰਾ ਮਾਲਬਰੋਜ਼ ਲਿਕਰ ਫੈਕਟਰੀ ਹੈ ਜਿਹੜੀ, ਉਸ ਦੇ ਵਿੱਚ ਰੇਡ ਕੀਤੀ ਗਈ ਹੈ। ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮਨੀ ਲਾਂਡਰਿੰਗ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ, ਜਿਸ ਦੇ ਕਰਕੇ ਇਹ ਰੇਡ ਕੀਤੀ ਗਈ ਹੈ। ਤੇ ਦੂਜੇ ਪਾਸੇ ਜਾਣਕਾਰੀ ਦੇ ਦਈਏ ਕਿ ਕਿਸੇ ਨੂੰ ਵੀ ਫੈਕਟਰੀ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਮਿਲੀ ਹੈ। ਸਭ ਨੂੰ ਫੈਕਟਰੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਹੈ। ਕੁਝ ਵਹੀਕਲ ਫੈਕਟਰੀ ਦੇ ਬਾਹਰ ਪਾਰਕ ਕੀਤੇ ਦਿਖਾਈ ਦੇ ਰਹੇ ਹੈ, ਜਿੱਥੇ ਉੱਥੇ ਹੀ ਕੁਝ ਵਹੀਕਲ ਜਿਹੜੇ ਦੱਸੇ ਜਾ ਰਹੇ ਕਿ ਫੈਕਟਰੀ ਦੇ ਅੰਦਰ ਵੀ ਨੇ, ਜਿਨ੍ਹਾਂ ਦੇ ਵਿੱਚ ਬੈਠ ਕੇ ਵੱਡੇ ਅਧਿਕਾਰੀ ਫੈਕਟਰੀ ਦੇ ਵਿੱਚ ਪਹੁੰਚੇ ਸਨ। ਇਸ ਤੋਂ ਇਲਾਵਾ ਜਾਣਕਾਰੀ ਇਹ ਵੀ ਦੱਸਣੀ ਬੜੀ ਜ਼ਰੂਰੀ ਹੈ, ਪਿਛਲੇ ਲਗਭਗ ਦੋ ਸਾਲਾਂ ਤੋਂ ਇਸੇ ਫੈਕਟਰੀ ਦੇ ਬਾਹਰ ਪ੍ਰਦਰਸ਼ਨ ਵੀ ਚੱਲ ਰਿਹਾ ਹੈ, ਪੱਕਾ ਧਰਨਾ, ਪੱਕਾ ਮੋਰਚਾ ਵੀ ਉੱਥੇ ਲੱਗਿਆ ਹੋਇਆ ਹੈ, ਕਿਉਂਕਿ ਇਸ ਫੈਕਟਰੀ ਦੇ ਉੱਤੇ ਦੋਸ਼ ਲੱਗੇ ਸਨ ਕਿ ਇਹਦੇ ਵੱਲੋਂ ਜਿਹੜਾ ਵੇਸਟ ਕੱਢਿਆ ਜਾਂਦਾ ਹੈ, ਚਾਹੇ ਉਹ ਗੰਦਾ ਪਾਣੀ ਹੋਵੇ ਜਾਂ ਫਿਰ ਹੋਰ ਵੇਸਟ ਮਟੀਰੀਅਲ ਹੋਵੇ, ਉਹ ਸਾਰੇ ਦਾ ਸਾਰਾ ਪਾਣੀ ਹੈ ਜਿਹੜਾ ਉਹ ਤਾਂ ਖਾਸ ਤੌਰ ਤੇ ਧਰਤੀ ਦੇ ਅੰਦਰ ਪਾਇਆ ਜਾ ਰਿਹਾ, ਜਿਹਦੇ ਨਾਲ ਆਲੇ ਦੁਆਲੇ ਦਾ ਜਿੰਨਾ ਵੀ ਇਲਾਕਾ ਹੈ ਉਹਦਾ ਸਾਰਾ ਪਾਣੀ ਲਗਭਗ ਖਰਾਬ ਹੋ ਚੁੱਕਿਆ ਹੈ। ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਪੈਰ ਪਸਾਰਨ ਲੱਗ ਗਈਆਂ ਨੇ। ਤੇ ਇਸ ਤੋਂ ਇਲਾਵਾ ਜਿਹੜਾ ਹੋਰ ਵੇਸਟ ਮਟੀਰੀਅਲ ਹੈ ਉਸ ਨੂੰ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਕੰਪੋਸਟ ਕੀਤਾ ਜਾ ਰਿਹਾ ਹੈ, ਭਾਵ ਕਿ ਉੱਥੇ ਉਸ ਨੂੰ ਮਿੱਟੀ ਦੇ ਵਿੱਚ ਦੱਬਿਆ ਜਾ ਰਿਹਾ, ਜਿਹਦੇ ਨਾਲ ਮਿੱਟੀ ਤੇ ਖਰਾਬ ਹੋ ਹੀ ਰਹੀ ਹੈ ਤੇ ਨਾਲ ਦੀ ਨਾਲ ਧਰਤੀ ਹੇਠਲਾ ਪਾਣੀ ਵੀ ਗੰਧਲਾ ਹੋ ਰਿਹਾ ਹੈ। ਲੋਕਾਂ ਨੂੰ ਬਿਮਾਰੀਆਂ ਹੋ ਰਹੀਆਂ ਨੇ, ਫਸਲਾਂ ਨੂੰ ਵੱਡੀਆਂ ਵੱਡੀਆਂ ਬਿਮਾਰੀਆਂ ਲੱਗ ਰਹੀਆਂ ਨੇ, ਕਿਸਾਨਾਂ ਦਾ ਤੇ ਆਮ ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ। ਇਸ ਤਰੀਕੇ ਦੇ ਦੋਸ਼ਾਂ ਦੇ ਚੱਲਦੇ ਇਹ ਫੈਕਟਰੀ ਪਹਿਲਾਂ ਵੀ ਵਿਵਾਦਾਂ ਦੇ ਵਿੱਚ ਘਿਰੀ ਸੀ, ਪਰ ਹੁਣ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਈਡੀ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। ਮੁੱਖ ਸੂਤਰ ਦੱਸਦੇ ਹੈ ਮੁੱਢਲੀ ਜਾਣਕਾਰੀ ਦੇ ਅਨੁਸਾਰ ਕਿ ਈਡੀ ਦੇ ਵੱਡੀ ਗਿਣਤੀ ਅਧਿਕਾਰੀ ਇੱਥੇ ਪਹੁੰਚੇ, ਲਗਭਗ ਇੱਕ ਦਰਜਨ ਦੇ ਕਰੀਬ ਕਰੀਬ ਗੱਡੀਆਂ ਇੱਥੇ ਆਈਆਂ। ਸਵੇਰੇ ਛੇ ਵਜੇ ਜਿੰਨੇ ਵੀ ਲੋਕ ਫੈਕਟਰੀ ਦੇ ਵਿੱਚ ਸਨ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਸੀ ਤੇ ਫੈਕਟਰੀ ਨੂੰ ਪੂਰੇ ਤਰੀਕੇ ਦੇ ਨਾਲ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਕਿਸੇ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ ਤੇ ਅੰਦਰ ਜਿਹੜੇ ਦਫ਼ਤਰ ਬਣੇ ਹੋਏ ਆ ਉਹਨਾਂ 'ਚ ਜਿਹੜੇ ਡਾਕੂਮੈਂਟ ਪਏ ਆ ਉਹਨਾਂ ਨੂੰ ਖੰਗਾਲਿਆ ਜਾ ਰਿਹਾ ਈਡੀ ਦੇ ਅਧਿਕਾਰੀਆਂ ਦੇ ਵੱਲੋਂ। ਮਨੀ ਲਾਂਡਰਿੰਗ ਦਾ ਕੋਈ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦੇ ਇਹ ਰੇਡ ਕੀਤੀ ਗਈ ਹੈ।